ਸਵਾਗਤ ਹੈ ਤੁਹਾਡਾ Dhillon dairy fram ਤੇ ਦੋਸਤੋ, ਪਿੰਡ ਕੈਰੋਂ, ਜ਼ਿਲ੍ਹਾ ਤਰਨਤਾਰਨ ਸਾਹਿਬ। ਅੱਜ ਆਪਾਂ ਤਿੰਨ ਨਗ ਤੁਹਾਡੇ ਤੋਂ ਲੈ ਕੇ ਆਏ ਹਾਂ, ਜਿਹਦੇ ਵਿੱਚ ਆਪਾਂ ਦੋ ਝੋਟੀਆਂ ਤੁਹਾਨੂੰ ਵਿਖਾਵਾਂਗੇ। ਇੱਕ ਝੋਟੀ ਗੱਭਣ ਤਿਆਰ ਖਲੋਤੀ ਆ ਆਪਣੇ ਕੋਲ ਤੇ ਦੂਜੀ ਝੋਟੀ ਬਿਲਕੁਲ ਸੱਜਰ ਸੂਈ ਸਵਾਈ, ਜਿਹਦਾ ਤੁਸੀਂ ਕੱਟਾ ਵੇਖ ਸਕਦੇ ਜੀ। ਤੇ ਤੀਜੇ ਨੰਬਰ ਤੇ ਆਪਣੇ ਤੋਂ ਸੂਈ ਸਵਾਈ ਗਾਂ, ਸੱਜਰ ਸੂਈ ਗਾਂ ਤੁਹਾਨੂੰ ਵੇਖਣ ਨੂੰ ਮਿਲ ਜੂਗੀ। ਤੇ ਬਾਕੀ ਫੁੱਲ ਡਿਟੇਲ ਆਪਾਂ ਵੀਰ ਹੋਣਾਂ ਤੋਂ ਲੈਂਦੇ ਹਾਂ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਵੀਰ ਜੀ, ਆਪਾਂ ਤੁਹਾਡੇ ਲੈ ਕੇ ਆਏ ਆ ਮੱਝ ਤਾਜ਼ੀ ਸੂਈ ਵੀਰ ਜੀ, ਕੱਲ ਸ਼ਾਮੀ ਸੂਈ ਆ ਵੀਰ ਜੀ ਨੇ ਕੱਟਾ ਦਿੱਤਾ ਜੀ ਤੇ ਹੁਣ ਵੀਰ ਜੀ ਚੋਈ ਚਵਾਈ ਜੀ।
ਹਾਂਜੀ ਵੀਰ ਜੀ, ਹੁਣ ਕੁਝ ਟਾਈਮ 8 ਵਜੇ ਦਾ ਹੈ ਤੇ 6 ਵਜੇ ਚਵਾਈ ਹੋਈ ਆ ਤੇ ਆ ਇਹਦੇ ਮਗਰ ਮੇਲ ਕਾਫ ਆ।
ਹਾਂਜੀ।
ਤੇ ਇਹ ਕੱਲ ਕਦੋਂ ਕਿੰਨੇ ਕੁ ਵਜੇ ਸੂਈ ਵੀਰ ਜੀ?
ਕੱਲ ਵੀਰ ਜੀ 2:30 ਵਜੇ ਸੂਈ ਜੀ ਦੁਪਹਿਰੇ।
ਦੁਪਹਿਰੇ 2:30 ਵਜੇ ਸੂਈ ਆ। ਤੇ ਬਾਕੀ ਤੁਸੀਂ ਵੇਖ ਸਕਦੇ ਜੇ, ਚੰਗੀ ਤਕੜੀ ਜੰਮੀ ਪਲੀ ਮੱਝ ਆ। ਹੁਣ ਲੈ ਜਾਓ ਵੀਰ ਜੀ।
ਕੱਟਾ ਵੀਰ ਜੀ ਚੰਗਾ ਜਮਾਇਆ ਪਿਆ ਦਿੱਤਾ ਮਗਰ।
ਕਰ ਲਿਆ ਵਾਲਾਂ 'ਚ ਵੀ ਕੱਟੇ ਦੇ। ਹਾਂਜੀ, ਮੋੜ ਲਓ ਵੀਰ ਜੀ। ਤੇ ਕਿੰਨਾ ਬੋਲਾ ਬਾਲਾ ਕੱਢਿਆ ਵੀਰ ਜੀ ਇਹਨੇ?
ਵੀਰ ਜੀ, ਇਹ ਤੇ ਸੂਆ ਇਸ ਟਾਈਮ ਸੂਈ ਜੀ, ਦੂਜਾ ਸੂਆ ਸੂਈ ਜੀ।
ਅੱਛਾ, ਵੇਖ ਸਕਦੇ ਵੀਰ ਜੀ, ਦੂਜਾ ਸੂਆ ਝੋਟੀ ਤੇ ਆ ਇਹਦੇ ਕੱਟਾ ਆ।
ਹਾਂਜੀ। ਕੱਟਾ ਵੀਰ ਜੀ, ਕੱਟਾ ਵੀ ਨਾੜੂ ਤੇ ਆ, ਗਿੱਲੇ ਨਾੜੂ ਤੇ, ਨਾੜੂ ਚੈੱਕ ਕਰਾ ਦਿਓ ਵੀਰਾਂ ਨੂੰ। ਤੇ ਵੀਰ ਜੀ, ਬੋਲਾ ਇਸ ਟਾਈਮ ਆਪਾਂ ਭਾਈ ਨੇ ਚੋਇਆ 10 ਕਿਲੋ।
ਇਹਦੇ ਕਿੰਨਾ ਬੋਲਾ ਚੋਇਆ ਵੀਰ ਜੀ?
10 ਕਿਲੋ।
10 ਕਿਲੋ ਬੋਲਾ ਤੁਸੀਂ ਆਪਾਂ ਚੋਲਿਆ ਹੈ, ਵੀਰ ਹੋਣੀ ਦੱਸਦੇ ਪਏ ਆ ਜਿੱਦਾਂ ਕਿ। ਤੇ ਬਾਕੀ ਇਹਦਾ ਵੀਰ ਜੀ ਕੀ ਮੁੱਲ ਮੱਲ ਆਪਾਂ?
ਮੁੱਲ ਵੀਰ ਜੀ ਇਹਦਾ ਆਪਾਂ ਕਰਦੇ ਹਾਂ 1.5 ਲੱਖ ਰੁਪਈਆ ਤੇ ਵੀਰ ਜੀ ਦੇ ਯਾਰ ਡੇਢ ਚੋਂ ਮਾਨਤਾਨ ਕਰ ਦਿਆਂਗੇ ਆਏ ਗਏ ਵੀਰ ਦਾ। ਤੇ ਵੀਰ ਜੀ ਇਹ ਨਾ
ਵੇਖੋ ਜੀ, 1.5 ਲੱਖ ਮੁੱਲ ਤੇ 1.5 ਲੱਖ ਦੇ ਵਿੱਚੋਂ ਆਏ।
ਵੀਰ ਜੀ, ਇੱਕ ਧਾਰਾ ਧੂਰਾ ਮਾਰ ਕੇ ਚੈੱਕ ਕਰਾ ਦਿਆਂਗੇ ਵੀਰ।
ਵੇਖੋ, ਥਣ ਪੂਰਾ ਪੋਲਾ ਤੁਸੀਂ ਦੇਖ ਸਕਦੇ ਜੇ। ਤੇ ਬਾਕੀ ਕੀ 1.5 ਲੱਖ ਵੀਰ ਜੀ ਮੁੱਲ ਤੇ ਕੀ ਮਾਣ ਤਾਣ ਹੋਊਗਾ ਆਏ ਗਏ ਦਰਸ਼ਕਾਂ ਦਾ?
ਮਾਨਤਾਨ ਵੀਰ ਜੀ ਕੋਈ ਨਹੀਂ, ਤੇ 1.45 ਦੀ ਵੀਰ ਜੀ ਦੇ ਦਾਂਗੇ।
1.45 ਦੀ ਫੁੱਲੋ ਫੋਲ ਜਿਹੜੀ ਆਪਾਂ ਛੱਡ ਦਾਂਗੇ ਵੀਰ ਜੀ, ਕੋਈ ਵੀ ਵੀਰ ਆਪਣੇ ਨੰਬਰਾਂ ਤੇ ਸੰਪਰਕ ਕਰਕੇ।
ਜੀ 16 ਕਿਲੋ ਦੁੱਧ ਝੋਟੀ ਦੁੱਧ ਚਵਾਊਗੀ 16 ਕਿਲੋ। ਪਿਛਲੇ ਸੂਏ ਵੀਰ ਜੀ ਨੇ 14 ਕਿਲੋ ਭਾਂਡੇ 'ਚ ਦੁੱਧ ਪਵਾਇਆ ਤੇ ਐਤਕੀ ਵੀਰ ਜੀ ਘਰ ਵਾਲਿਆਂ ਦੇ ਦੱਸਣ ਮੁਤਾਬਕ ਉਹਨਾਂ 16 ਕਿਲੋ ਦੀ ਗਰੰਟੀ ਦਿੱਤੀ ਆ। ਬਾਕੀ ਵੀਰ ਜੀ ਆਪੋ ਆਪਣੀ ਸੇਵਾ, ਜਿੰਨਾ ਜਿੰਨਾ ਕੋਈ ਮੇਰਾ ਵੀਰ ਭਰਾ ਚੋਲੂਗਾ।
ਠੀਕ ਹੈ ਵੀਰ ਜੀ। ਤੇ ਦੂਜੇ ਨੰਬਰ ਤੇ ਆ ਗਈ ਆਪਣੇ ਤੋਂ ਝੋਟੀ ਗੱਭਣ।
ਹਾਂਜੀ। ਹਾਂਜੀ ਵੀਰ ਜੀ, ਗੱਭਣੇ ਵੀ ਤਿਆਰ ਜੀ, ਇਹਨੇ ਵੀ ਦੂਜਾ ਸੂਆ ਸੂਣਾ ਜੀ। ਵੀਰ ਜੀ, ਅਡਰ ਕੁਆਲਿਟੀ ਚੈੱਕ ਕਰ ਲਓ ਕਰਮਾਂ ਵਾਲੀ ਦੀ ਐਂ। ਵੀਰ ਜੀ, ਇਹ ਵੀ ਐ ਪਿਓਰ ਕਾਲੀ ਸ਼ਾਹ ਝੋਟੀ ਜੀ।
ਹਾਂਜੀ, ਵੇਖ ਸਕਦੇ ਵੀਰ ਜੀ ਤੁਸੀਂ, ਕਾਲੀ ਸ਼ਾਹ, ਦੂਜਾ ਸੂਆ, ਸਿੰਗ ਕੁੰਡਾ, ਅਡਰ ਕੁਆਲਿਟੀ ਤੁਸੀਂ ਵੇਖ ਸਕਦੇ ਆ।
ਦੂਜਾ ਸੂ
ਤੇ ਬਾਕੀ ਤਿਆਰ ਹੀ ਆ ਵੀਰ ਜੀ, ਇੱਕ ਅੱਧੇ ਦਿਨ ਦੇ ਵਿੱਚ ਵਿੱਚ ਇਹ ਵੀ ਤੁਹਾਨੂੰ ਬੌਲੀ ਖਵਾਉਣ ਵਾਲੀ ਹੋ ਜਾਊਗੀ। ਤੇ ਕੋਈ ਵੀ ਵੀਰ ਬੌਲੀ ਦਾ ਚਾਹਵਾਨ, ਦੁੱਧ ਦਾ ਚਾਹਵਾਨ ਇਸ ਮੱਝ ਨੂੰ ਆਪਣੇ ਤੋਂ ਖਰੀਦ ਸਕਦਾ ਆ ਤੇ ਆਪਣੇ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰੇ ਜਿਹਨੇ ਵੀ ਇਹ ਤੋਹਫਾ ਲੈਣਾ ਆ।
ਤੇ ਵੀਰ ਜੀ, ਕੀ ਇਹਨੇ ਪਿਛਲੇ ਸੂਏ ਕਿੰਨਾ ਦੁੱਧ ਦੱਧ ਕੱਢਿਆ?
ਦੁੱਧ ਵੀਰ ਜੀ ਨੇ ਪਿਛਲੇ ਸੂਏ 14 ਕਿਲੋ ਕੱਢਿਆ ਜੀ।
ਅੱਛਾ ਜੀ, ਤੇ ਕੀ ਮੁੱਲ ਕਰਦੇ ਆ ਆਪਾਂ ਇਹਦਾ?
ਮੈਂ ਮੁੱਲ ਸ਼ਾਹ ਜੀ ਦਾ 1.40, 1.30 ਦੀ ਹਾਂ।
1.30 ਦੀ ਹਾਂ ਨਾ। ਵੇਖ ਸਕਦੇ ਹੋ ਤੁਸੀਂ ਅਡਰ ਕੁਆਲਿਟੀ। ਕਿਸੇ ਵੀ ਵੀਰ ਨੇ ਲੈਣੀ ਹੋਵੇ, ਆਪਣੇ ਦਿੱਤੇ ਗਏ ਨੰਬਰਾਂ 'ਤੇ ਸੰਪਰਕ ਕਰਕੇ ਤੇ ਆਹ ਵੀਰ ਨਾਲ ਗੱਲ ਕਰਕੇ ਤੇ ਇਹ ਤੋਂ ਖੜ ਸਕਦਾ ਆ।
ਆਹ ਵੀਰ ਜੀ ਇੱਕ ਸਾਹੀਵਾਲ ਗਾਂ ਆ ਗਈ ਜੀ, ਵੇਖੋ ਕਿੰਨੀ ਠੰਡੀ ਸੀਲ ਆ। ਵੀਰ ਜੀ ਇਹ ਵੀ ਹੁਣ ਅਜੇ ਚੋਈ ਚਵਾਈ ਜੀ, ਦੁੱਧ ਇਹਦੇ ਤੋਂ ਹੈਗਾ ਜੀ 12 ਕਿਲੋ ਵੀਰ ਜੀ।
ਸ਼ਾਹੀ ਹਲਕਾ।
ਸ਼ਾਮਾਂ ਨੂੰ ਜਦੋਂ ਆ ਕੇ ਕੋਈ ਵੀ ਦੋ ਡੰਗ ਚੋਈ ਖੜੂ ਵੀਰ ਜੀ, ਐ ਕਰਮਾਂ ਵਾਲੀ ਥੱਲੇ ਥੱਬੇ ਵਾਲ ਆਉਂਦੀ ਆ।
ਠੀਕ ਹੈ ਵੀਰ ਜੀ।
ਹਾਂਜੀ, ਸਿੰਗ ਹੈਗੀ ਵੀਰ ਜੀ ਮਾੜੀ ਨਿੱਕੀ ਨਿੱਕੀ ਜੀ, ਪਰ ਕਹਿੰਦੀ ਕੁਝ ਨਹੀਂ ਜੀ।
ਵੇਖ ਸਕਦੇ ਹੋ ਤੁਸੀਂ, ਪੂਰੀ ਠੰਡੀ ਸੀਲ ਆ ਵੀਰ ਸਿੱਧਾ।
12 ਕਿਲੋ ਦੁੱਧ ਜੀ ਵੀਰ ਜੀ ਇਹਦੇ ਥੱਲੇ।
12 ਕਿਲੋ ਇਸ ਟਾਈਮ ਹਾਜ਼ਰ ਦੁੱਧ ਆ।
ਮਗਰ ਵੀਰ ਜੀ ਵੱਛਾ ਆ ਗਿਆ ਏ।
ਕਿਹੜਾ ਵੀਰ ਜੀ ਆਹ ਵੇਖ ਸਕਦੇ ਹੋ ਤੁਸੀਂ ਮੇਲ ਕਾਫ ਮਗਰ, ਤੇ ਬਾਕੀ ਤੁਸੀਂ ਅਡਰ ਕੁਆਲਿਟੀ ਚੈੱਕ ਕਰ ਸਕਦੇ ਆ।
ਹਾਂਜੀ, ਇਹ ਬੱਚਾ
ਹੁਣ ਚੋਈ ਚਵਾਈ ਆ, ਠੰਡੀ ਸੀਲ ਬਹੁਤ ਆ।
ਠੰਡੀ ਸੀ ਵੀਰ ਜੀ, ਧਾੜ ਹੀ ਥੋੜੀ ਬਹੁਤ ਵੇਖੋ।
ਹੁਣ ਚੋਈ ਚਵਾਈ ਆ ਤੇ ਜਦੋਂ ਵੀ ਕਿਸੇ ਵੀਰ ਨੇ ਲੈਣੀ ਹੋਵੇ, ਦੋ ਡੰਗ ਆਪਣੀ ਚਵਾਈ ਕਰਕੇ ਤੇ ਆਹ ਸ਼ਕਲ ਦੇ ਬੰਦੇ ਤੋਂ ਖਰੀਦ ਸਕਦਾ ਹੈ ਇਹੀ। ਤੇ ਵੀਰ ਜੀ, ਕੀ ਮੁੱਲ ਕਰਦੇ ਆ ਆਪਾਂ ਇਹਦਾ?
ਮੁੱਲ ਵੀਰ ਜੀ ਇਹਦਾ 40,000 ਰੁਪਇਆ।
ਕਿੰਨਾ ਜੀ?
40,000 ਰੁਪਇਆ।
ਮੁੱਲ ਆਪਾਂ ਕਰਦੇ ਆ 40,000 ਤੇ ਹਾਂ ਨਾ ਵੀਰ ਜੀ ਕਿੰਨੇ ਦੀ ਛੱਡਣੀ ਆਪਾਂ?
35,000 ਦੀ ਦੇ ਦਾਂਗੇ।
35,000 ਦੀ ਨੈਟ ਆਪਾਂ ਦੇ ਦਾਂਗੇ।
2000 ਰੁਪਇਆ ਵੀਰ ਜੀ ਉਹ ਛੋਟ ਕਰ ਦਾਂਗੇ।
2000 ਔਰ 33,000 ਦੀ ਲਓ ਵੀਰ ਜੀ, ਅੱਜ ਤੇ ਤੋਹਫੇ ਬਣ ਗਏ ਦਿਨੇ ਦਿਨੇ। ਤੇ ਵੀਰ ਜੀ, ਆਪਣਾ ਨੰਬਰ ਲਿਖਾ ਦਿਓ।
ਵੀਰ ਜੀ ਨੰਬਰ ਹੈਗਾ ਆਪਣਾ 8264720068। ਦੂਜਾ ਨੰਬਰ ਹੈਗਾ ਆਪਣਾ 9872439717। ਵੀਰ ਜੀ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਜੀ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਬੈਲ ਆਈਕਨ ਦੇ ਬਟਨ ਦਿਓ ਨਪਾ, ਤਾਂ ਜੋ ਤੁਹਾਡੇ ਤੱਕ ਆਉਣ ਵਾਲੀਆਂ ਵੀਡੀਓ ਪਹੁੰਚਦੀਆਂ ਰਹਿਣ। ਤੇ ਵੀਰ ਜੀ ਸ਼ੇਅਰ ਕਰ ਦਿਆ ਕਰੋ ਵੀਰਾਂ ਨੂੰ, ਹੋਰ ਵੀ ਕਿਸੇ ਨੇ ਲੈਣੀਆਂ ਹੋਣ ਤੇ।